ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ ਸੀ, ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਗੁਰਧਾਮਾਂ ਦੀ ਬੇਅਦਬੀ ਹੋਊ, ਸਿੱਖ ਦਿਖਾਵੇ ਦੇ ਹੋਣਗੇ, ਮਾੜਾ ਮੰਗਤਾ ਗੁਰੂ ਘਰ ਖਾਊਗਾ, ਸਰਕਾਰਾਂ ਭੁੱਖੀਆਂ ਹੋਣਗੀਆਂ, ਪਬਲਿਕ ਨੂੰ ਖਾ ਰਹੀਆਂ ਨੇ, ਜਿਹੜੀ ਮਰਜ਼ੀ ਸਰਕਾਰ ਆ ਜੇ ਪਬਲਿਕ ਨੂੰ ਖਾਊ ਹੀ ਖਾਊ।
ਹੂੰ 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 ਬਾਪੂ ਜੀ, ਕੀ ਤਸਵੀਰ ਦੇਖਦੇ ਹੋ ਵੀ ਕੀ ਲੱਗਦਾ ਵੀ ਆਮ ਆਦਮੀ ਨੂੰ ਮੌਕਾ ਦੇਣਗੇ ਲੋਕ ਜਾਂ ਫਿਰ ਅਕਾਲੀ ਦਲ ਕਹਿ ਰਿਹਾ, ਕਾਂਗਰਸ ਵੀ ਹੈ, ਜ਼ੋਰ ਸਾਰਿਆਂ ਦਾ ਲੱਗਿਆ ਪਿਆ?
ਬੇਟਾ, ਸਾਰੀ ਰਲੀ ਮਿਲੀ ਸਰਕਾਰ ਆਊਗੀ।
ਅੱਛਾ।
ਹਾਂ, ਜਿਹੜੇ ਲੋਕਾਂ ਦੀ ਜਿਹੜੀ ਲੋਕਾਂ ਦੀ ਸਮੱਸਿਆ ਨਾ, ਇਹ ਇਹਦਾ ਸਮੱਸਿਆ ਇਹ ਹੈ ਵੀ ਮਤਲਬ ਇਹ ਨਹੀਂ ਦੁਨੀਆ ਸਰਕਾਰਾਂ ਇਹਦੀ ਚੱਲਣ ਨਹੀਂ ਦੇ ਰਹੀਆਂ।
ਹੂੰ ਹੂੰ
ਬੰਦਾ ਕੰਮ ਤਾਂ ਵਧੀਆ ਕਰ ਰਿਹਾ ਹੈ, ਪਰ ਦੁਨੀਆ ਸਰਕਾਰਾਂ ਇਹਨੂੰ ਮਤਲਬ ਚੱਲਣ ਨਹੀਂ ਦੇ ਰਹੀਆਂ।
ਵਧੀਆ ਕਰ ਰਹੇ ਨੇ। ਠੀਕ ਹੈ। ਤੇ ਬਾਪੂ ਜੀ, ਭਗਵੰਤ ਮਾਨ ਸੀਐਮ ਸਾਹਿਬ ਦਾ ਕੰਮ ਕਿਵੇਂ ਦੇਖਦੇ ਹੋ ਵੀ ਤੁਸੀਂ, ਕਿਵੇਂ ਲੱਗੇ ਹੋ ਤੁਹਾਨੂੰ?
ਦੇਖੋ ਬੇਟਾ, ਮੈਂ ਤੁਹਾਨੂੰ ਦੱਸਦਾ ਰਿਹਾ ਵੀ ਇਹਨੂੰ ਸਰਕਾਰਾਂ ਦੁਨੀਆ ਘੇਰੀ ਜਾਂਦੇ ਨੇ, ਕੰਮ ਤਾਂ ਵਧੀਆ ਕਰ ਰਿਹਾ।
ਹਾਂ
ਮਜੀ- ਮਜੀਠੀਏ ਨੇ ਨਸ਼ਾ ਫੈਲਾਇਆ, ਮਜੀਠੀਏ ਨੇ ਨਸ਼ਾ ਫੈਲਾਇਆ, ਚਲੋ ਘੇਰਿਆ ਵਾ ਉਹ, ਮੈਂ ਤਾਂ ਕਹਿੰਦਾ ਸਾਰੀ ਉਮਰ ਛੁੱਟਣਾ ਦੇਣਾ ਉਹਨੂੰ, ਸਾਰੀ ਉਮਰ ਜੇਲ੍ਹ 'ਚ ਰੱਖਣ ਸਾਲੇ ਨੂੰ।
ਹਾਂ ਹਾਂ। ਅੱਛਾ। ਹੂੰ ਤੇ ਫਿਰ ਹੁਣ ਕੀ ਅਹ, ਸੋਚ ਕੇ ਹੁਣ ਮੌਕਾ ਦੇ ਸਕਦੇ ਆ ਕਿ ਨਹੀਂ?
ਹੁਣ ਮੌਕਾ ਤਾਂ ਦੇਖੋ ਵੀ ਸਾਡਾ ਤਾਂ ਇਰਾਦਾ ਇਹੀ ਹੈ ਵੀ ਦੇਖੋ ਕੰਮ ਵਧੀਆ ਕਰ ਰਿਹਾ ਹੈ, ਵੀ ਵੋਟ ਇਹਨੂੰ ਪੈਣੀ ਚਾਹੀਦੀ ਹੈ।
ਹਾਂ
ਹੁਣ ਸਾਡੇ ਪਾਈਪ ਲਾਈਨ ਆ ਰਹੀ ਹੈ ਪਾਣੀ ਵਾਸਤੇ, ਨਹਿਰੀ ਪਾਣੀ ਦੇਣ ਨੂੰ ਫਿਰਦਾ ਹੈ।
ਹਾਂ ਹੂੰ
ਕੰਮ ਤਾਂ ਕਰ ਰਿਹਾ ਠੀਕ ਹੈ, ਪਰ ਇਹ ਤੁਹਾਨੂੰ ਦੱਸਿਆ ਵੀ ਦੂਈਆਂ ਸਰਕਾਰਾਂ ਨਹੀਂ ਚੱਲਣ ਦੇ ਰਹੀਆਂ।
ਬਾਪੂ ਜੀ ਨਾਲ ਨੇ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਤੁਸੀਂ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਬੇਟਾ।
ਬਹੁਤ ਵਧੀਆ। ਕਿਵੇਂ ਆ ਸਰਕਾਰ ਦਾ ਮਾਹੌਲ? ਠੀਕ ਹੈ?
ਸਰਕਾਰ ਬੇਟਾ ਦੇਖੋ, ਅਸੀਂ ਤਾਂ ਟੈਸਟ, ਮੈਂ ਇੱਕ ਦਿਨ ਟੈਸਟ ਕਰਾ ਕੇ ਆਇਆ ਤਾ ਆਮ ਲੈਬੋਰਟਰੀ ਦੇ ਵਿੱਚ, ਕੋਈ ਪੈਸਾ ਨਹੀਂ ਲੱਗਿਆ।
ਹਾਂ। ਅੱਛਾ।
ਬਾਕੀ ਟੈਸਟ ਉਹਨਾਂ ਨੇ ਵਧੀਆ ਕਰੇ ਨੇ, ਦਵਾਈਆਂ ਵੀ ਆਪਣੇ ਸਰਕਾਰੀ ਵਧੀਆ ਮਿਲਦੀਆਂ ਨੇ।
ਠੀਕ ਹੈ। ਹੂੰ
ਬਾਕੀ ਆਪਣੇ ਜਿਹੜੀ ਜਿਹੜੀ ਸਾਨੂੰ ਲਾਈਟ ਹੈ, ਲਾਈਟ ਸਾਨੂੰ ਦਿਨ ਦਿਨ ਅਸੀਂ ਭਰ ਰਹੇ ਹਾਂ ਬੜੇ ਨਜ਼ਾਰੇ ਨਾਲ ਜੀ, ਕੋਈ ਖੇਤੀ ਭਰਨ ਦੀ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਬਾਕੀ ਥੋੜ੍ਹੀ ਜਿਹੀ ਸਾਨੂੰ ਸਮੱਸਿਆ ਆਹੀ ਆ ਰਹੀ ਹੈ ਜਿਹੜੀ ਪਰਾਲੀ ਵਾਸਤੇ ਸਾਡਾ ਉਹ ਕਰਨਾ ਚਾਹੀਦਾ ਇਹਨਾਂ ਨੂੰ ਵੀ ਪਰਾਲੀ ਨੂੰ ਕਿਵੇਂ ਖਤਮ ਕਰੀਏ।
ਠੀਕ ਹੈ। ਹੂੰ ਹੁਣ ਤਾਂ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਜੀ ਪਰਾਲੀ ਦਾ, ਹਨਾ? ਹੁਣ ਤਾਂ ਮਚਾਉਂਦੇ ਨਹੀਂ।
ਨਾ ਜੀ, ਗ- ਬੇਟਾ ਗੱਠਾਂ ਗੱਠਾਂ ਕੰਮ ਠੀਕ ਹੈ, ਜੇ ਗੱਠਾਂ ਸਾਰੀ ਚੱਕੀ ਜਾਣ ਵਧੀਆ ਠੀਕ ਹੈ, ਵੀ ਗੱਠਾਂ ਵਾਲੇ ਬੰਦੇ ਮਤਲਬ ਭੇਜੀ ਜਾਣ, ਚੱਕੀ ਜਾਣ, ਸਮਾਂ ਆਪਣਾ ਵਾਤਾਵਰਨ ਠੀਕ ਰਹੇ।
ਹਾਂ। ਹੂੰ ਹੂੰ ਠੀਕ ਹੈ।
ਹਾਂਜੀ।
ਠੀਕ ਹੈ। ਤੇ ਬਾਪੂ ਜੀ, ਪਿੰਡ ਦੇ ਵਿਕਾਸ ਨੂੰ ਕਿਵੇਂ ਦੇਖਦੇ ਹੋਗੇ? ਕਿਵੇਂ ਪਿੰਡ ਦੇ ਵਿੱਚ ਸਰਕਾਰ ਨੇ ਕੁਝ ਕਰਾਇਆ ਕਿ ਨਹੀਂ ਕਰਾਇਆ, ਕਿ ਗੱਲਾਂ ਹੀ ਹੈ?
ਨਹੀਂ, ਹਾਲ ਤਾਂ ਬੇਟੇ ਦੇਖੋ ਆ ਜਿਹੜੇ ਲੁੱਕ ਲੱਕ ਪੈਣ ਵਾਲੀ ਆ ਜਾਂ ਪਊਗੀ ਫਿਰ ਦੱਸਾਂਗੇ ਵੀ ਹੁਣ ਪੈਗੀ।
ਅੱਛਾ, ਵੈਸੇ ਉਹ ਸ਼ੁਰੂ ਹੋ ਗਿਆ ਕੰਮ ਤੁਹਾਡੇ ਸੜਕਾਂ ਦਾ?
ਬਾਕੀ ਆ ਆ ਜਿੱਥੇ ਜਿੱਥੇ ਖਰਾਬ ਸੀ ਉੱਥੇ ਰੋੜੇ ਪਾਤੇ, ਬਾਕੀ ਲੁੱਕ ਪੈਣੀ ਹੈ।
ਅੱਛਾ। ਅੱਛਾ ਬਾਪੂ ਜੀ, ਮੈਨੂੰ ਇਹ ਦੱਸੋ ਵੀ ਇਹ ਸੜਕਾਂ ਮਤਲਬ ਪਹਿਲਾਂ ਵਾਲੀ ਸਰਕਾਰਾਂ ਦੇ ਵਿੱਚ ਬਣੀਆਂ ਹੋਈਆਂ, ਇਹ ਕਦੋਂ ਦੀਆਂ ਬਣੀਆਂ ਨੇ ਜਿਹੜੀਆਂ ਹੁਣ ਟਾਈਮ ਨੇ?
ਇਹ ਤਾਂ ਅਕਾਲੀ ਦੇ ਟਾਈਮ ਦੀ ਬਣੀ ਹੋਣੀ, ਅਕਾਲੀ ਸਰਕਾਰ ਦੇ ਟਾਈਮ।
ਅੱਛਾ, ਉਦੋਂ ਬਾਅਦ ਕਾਂਗਰਸ ਆਈ, ਉਦੋਂ ਬਣੀਆਂ ਨਹੀਂ ਸੀ?
ਕਾਂਗਰਸ ਆਈ, ਪੰਜ ਪੰਜ ਕੁ ਸਾਲਾਂ ਬਾਅਦ ਮਤਲਬ ਲੁੱਕ ਲੱਕ ਪੈ ਜਾਂਦੀ ਹੈ।
ਅੱਛਾ ਅੱਛਾ ਅੱਛਾ।
ਹਾਂ, ਪੰਜ ਕੁ ਸਾਲਾਂ ਬਾਅਦ ਜਦੋਂ ਸਰਕਾਰ ਜਾਣ ਦਾ ਟਾਈਮ ਹੁੰਦਾ ਫਿਰ ਉਦੋਂ ਪ- ਉਹਦੇ ਪਾਉਂਦੇ ਨੇ ਇਹ ਲੁੱਕ ਲੱਕ।
ਠੀਕ ਹੈ। ਹੂੰ ਅੱਛਾ, ਕੰਮ ਕੁੰਮ ਤੁਹਾਡੇ ਵਧੀਆ ਹੋ ਜਾਂਦੇ ਨੇ, ਅਫਸਰ ਸੁਣਦੇ ਹੈਗੇ?
ਦੇਖੋ ਜੀ, ਅਫਸਰ ਤਾਂ ਅਜੇ ਵੀ ਖਰਾਬ ਕਰਦੇ ਨੇ।
ਅੱਛਾ।
ਹਾਂ, ਇਹ ਰਿਸ਼ਵਤ ਬਿਨਾਂ ਨਹੀਂ ਕੰਮ ਕਰਦੇ। ਮੈਂ ਤੁਹਾਨੂੰ ਥੋੜੇ ਮੈਂ ਹੁਣ ਵੀ ਸਰਕਾਰ ਸਰਕਾਰ ਇਹਨਾਂ ਤੇ ਕ- ਮਾਰ ਕੇ ਸਕੰਜਾ ਅਜੇ ਹੋਰ ਕਸੇ।
ਹਾਂ। ਅੱਛਾ ਅੱਛਾ।
ਹਾਂ, ਅਜੇ ਵੀ ਆਹ ਪਟਵਾਰੀ ਪਟਵੂਰੀ ਅਜੇ ਵੀ ਮਤਲਬ ਪੈਸੇ ਖਾਂਦੇ ਨੇ, ਹਟਦੇ ਨਹੀਂ ਹਨ, ਆਪਣੀ ਤਨਖਾਹਾਂ ਤੇ ਨਹੀਂ ਖੜ ਰਹੇ।
ਹੂੰ
ਪੁਲਿਸ ਵਾਲੇ ਵੀ ਮਤਲਬ ਅਜੇ ਵੀ ਵਿੱਚ ਵਿੱਚ ਹੈਗੇ।
ਠੀਕ ਹੈ। ਠੀਕ ਹੈ ਜੀ। ਹੁਣ ਨਾ ਵੀ ਚੱਲ ਰਿਹਾ ਜ਼ੋਰ ਮਤਲਬ ਸਭ ਦਾ ਲੱਗਿਆ ਹੋਇਆ ਹੈਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਬਣੂਗਾ।
ਹੂੰ
ਬਾਪੂ ਜੀ, ਕੀ ਤਸਵੀਰ ਦੇਖਦੇ ਹੋ ਵੀ ਕੀ ਲੱਗਦਾ ਵੀ ਆਮ ਆਦਮੀ ਨੂੰ ਮੌਕਾ ਦੇਣਗੇ ਲੋਕ ਜਾਂ ਫਿਰ ਅਕਾਲੀ ਦਲ ਕਹਿ ਰਿਹਾ, ਕਾਂਗਰਸ ਵੀ ਹੈ, ਜ਼ੋਰ ਸਾਰਿਆਂ ਦਾ ਲੱਗਿਆ ਪਿਆ।
ਬੇਟਾ, ਸਾਰੀ ਰਲੀ ਮਿਲੀ ਸਰਕਾਰ ਆਊਗੀ।
ਅੱਛਾ।
ਹਾਂ, ਜਿਹੜੇ ਲੋਕਾਂ ਦੀ ਜਿਹੜੀ ਲੋਕਾਂ ਦੀ ਸਮੱਸਿਆ ਨਾ, ਇਹ ਇਹਦਾ ਸਮੱਸਿਆ ਇਹ ਹੈ ਵੀ ਮਤਲਬ ਇਹ ਨਹੀਂ ਦੁਨੀਆ ਸਰਕਾਰਾਂ ਇਹਦੀ ਚੱਲਣ ਨਹੀਂ ਦੇ ਰਹੀਆਂ।
ਹੂੰ ਹੂੰ ਵਧੀਆ ਕਰ ਰਹੇ ਨੇ।
ਬੰਦਾ ਕੰਮ ਤਾਂ ਵਧੀਆ ਕਰ ਰਿਹਾ ਹੈ, ਪਰ ਦੁਨੀਆ ਸਰਕਾਰਾਂ ਇਹਨੂੰ ਮਤਲਬ ਚੱਲਣ ਨਹੀਂ ਦੇ ਰਹੀਆਂ। ਇੱਕ ਜਿਹੜਾ ਜਿਹੜਾ ਇਹ ਗੈਂਗਸਟਰਵਾਦ ਜ਼ਿਆਦਾ ਵੱਧ ਗਿਆ, ਇਹਦੇ ਕਰਕੇ ਵੀ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਹੂੰ ਹੂੰ
ਚਲੇ ਜਾਂਦੇ ਤਾਂ ਇਹ ਨਹੀਂ ਪਤਾ ਵੀ ਕਿੱਥੇ ਜਾ ਕੇ ਉਹਦੀ ਮੌਤ ਕਰ ਦੇਣ, ਕਿੱਥੋਂ ਤੋਂ ਖੋਹ ਹੋ ਜਾਏ।
ਹੂੰ
ਘਰਾਂ 'ਚ ਵੀ ਰਾਤ ਮੈਂ ਰਾਤ ਨੂੰ ਰੋਜ਼ ਟੈਲੀਵਿਜ਼ਨ ਦੇਖਦਾ, ਰੋਜ਼ ਚਾਰ ਚਾਰ ਪੰਜ ਪੰਜ ਖੋਹਾਂ ਹੋਈਆਂ ਨੇ ਕਿਸੇ ਦੇ।
ਹਾਂ
ਰਾਤ ਇੱਕ ਬੰਦੇ ਤੀਵੀਂ ਦੇ ਘਰੇ ਬੰਦੇ ਜਾ ਕੇ ਵੜ ਗਏ, ਉਹਦਾ ਤਿੰਨ ਲੱਖ ਤਿੰਨ ਲੱਖ ਰੁਪਈਆ ਲੁੱਟ ਕੇ ਲੈ ਗਏ।
ਹਾਂ ਅੱਛਾ। ਹੂੰ ਆਪ ਨੂੰ ਵੀ ਡਰ ਲੱਗਦਾ।
ਨਹੀਂ ਕਹਿੰਦੇ ਤੁਹਾਨੂੰ ਮਾਰ ਦਾਂਗੇ। ਰਾਤ ਨੂੰ ਦਿਨ ਵੀ ਦਿਨ ਨੂੰ ਵੀ ਗੈਂਗਸਟਰਵਾਦ ਬਹੁਤ ਵੱਧ ਗਿਆ।
ਹਾਂ, ਡਰ ਲੱਗਦਾ ਆਪਦੇ ਆਪ ਨੂੰ, ਕੋਈ ਬੰਦਾ ਲੈ ਕੇ ਨਹੀਂ ਜਾ ਸਕਦਾ ਸਮਾਨ ਹੱਥ ਦੇ ਵਿੱਚ, ਕੋਈ ਪੈਸਾ ਨਹੀਂ ਲਿਆ ਸਕਦੇ ਆਪਾਂ, ਹੈਂ।
ਹੂੰ ਹਾਂਜੀ ਹਾਂ, ਨਾ ਜੀ ਨਾ। ਹੁਣ ਅਸੀਂ ਮੈਂ ਤਾਂ ਹੁਣ ਦੇਖਿਆ ਇੱਥੇ ਆ ਕੇ ਖੇਤ ਤੇ ਬਹਿੰਦੇ ਆ ਕੇ, ਮੈਂ ਇੱਧਰ ਪਹਿਲਾਂ ਗੇੜਾ ਦੇ ਕੇ ਆਇਆ।
ਹਾਂ। ਹੂੰ ਅੱਛਾ ਅੱਛਾ ਅੱਛਾ।
ਇਹ ਮੇਰਾ ਬੇਟਾ ਹੈ, ਮੈਂ ਇਹਦਾ ਬਾਪ ਹੈ। ਸਾਡੇ ਔਲਾਦ ਨਹੀਂ ਹੈ ਪੁੱਤ, ਇਕੱਲਾ ਹੀ ਮੁੰਡਾ ਹੈ।
ਹਾਂ,
ਅੱਜ ਵਿਆਹ ਨੂੰ ਇਹਨੂੰ ਚੌਵੀ ਸਾਲ ਪੱਚੀ ਸਾਲ ਹੋ ਗਏ, ਬੱਚਾ ਨਹੀਂ ਹੋਇਆ।
ਚਲੋ ਪਰਮਾਤਮਾ ਭਲ।
ਚਾਰ ਪੈਸੇ ਕੋਲ ਨੇ, ਮੇਰੀ ਕਮਾਈ ਬਹੁਤ ਕਰੀ ਵੀ ਹੈ ਬੁੜੇ ਦੀ, ਪਰ ਅਸੀਂ ਨਸ਼ੇ ਨੁਸ਼ੇ ਤੋਂ ਰਹਿਤ ਹੈ ਨਾ।
ਹੂੰ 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 ਨਸ਼ਾ ਨਹੀਂ ਕੋਈ ਵੀ। ਠੀਕ ਠੀਕ ਹੈ। ਤੇ ਬਾਪੂ ਜੀ, ਭਗਵੰਤ ਮਾਨ ਸੀਐਮ ਸਾਹਿਬ ਦਾ ਕੰਮ ਕਿਵੇਂ ਦੇਖਦੇ ਹੋ ਵੀ ਤੁਸੀਂ, ਕਿਵੇਂ ਲੱਗੇ ਹੋ ਤੁਹਾਨੂੰ?
ਦੇਖੋ ਬੇਟਾ, ਮੈਂ ਤੁਹਾਨੂੰ ਦੱਸਦਾ ਰਿਹਾ ਵੀ ਇਹਨੂੰ ਸਰਕਾਰਾਂ ਦੁਨੀਆ ਘੇਰੀ ਜਾਂਦੇ ਨੇ, ਕੰਮ ਤਾਂ ਵਧੀਆ ਕਰ ਰਿਹਾ।
ਹਾਂ
ਮਜੀਠੀਏ ਨੇ ਨਸ਼ਾ ਫੈਲਾਇਆ, ਮਜੀਠੀਏ ਨੇ ਨਸ਼ਾ ਫੈਲਾਇਆ, ਚਲੋ ਘੇਰਿਆ ਵਾ ਉਹ।
ਹਾਂ
ਮੈਂ ਤਾਂ ਕਹਿੰਦਾ ਸਾਰੀ ਉਮਰ ਛੁੱਟਣਾ ਦੇਣਾ ਉਹਨੂੰ, ਸਾਰੀ ਉਮਰ ਜੇਲ੍ਹ 'ਚ ਰੱਖਣ ਸਾਲੇ ਨੂੰ।
ਹਾਂ। ਅੱਛਾ। ਹੂੰ
ਨਸ਼ਾ ਉਹਨੇ ਵਾੜਿਆ ਪੰਜਾਬ 'ਚ ਅਕਾਲੀਆਂ ਨੇ, ਮਜੀਠੀਏ ਨੇ।
ਹਾਂ, ਠੀਕ ਹੈ। ਤੇ ਫਿਰ ਹੁਣ ਕੀ ਅਹ, ਸੋਚ ਕੇ ਹੁਣ ਮੌਕਾ ਦੇ ਸਕਦੇ ਆ ਕਿ ਨਹੀਂ?
ਹੁਣ ਮੌਕਾ ਤਾਂ ਦੇਖੋ ਵੀ ਸਾਡਾ ਤਾਂ ਇਰਾਦਾ ਇਹੀ ਹੈ ਵੀ ਦੇਖੋ ਕੰਮ ਵਧੀਆ ਕਰ ਰਿਹਾ ਹੈ, ਵੀ ਵੋਟ ਇਹਨੂੰ ਪੈਣੀ ਚਾਹੀਦੀ ਹੈ।
ਹਾਂ
ਹੁਣ ਸਾਡੇ ਪਾਈਪ ਲਾਈਨ ਆ ਰਹੀ ਹੈ ਪਾਣੀ ਵਾਸਤੇ, ਨਹਿਰੀ ਪਾਣੀ ਦੇਣ ਨੂੰ ਫਿਰਦਾ, ਕੰਮ ਤਾਂ ਕਰ ਰਿਹਾ ਠੀਕ ਹੈ, ਪਰ ਇਹ ਤੁਹਾਨੂੰ ਦੱਸਿਆ ਵੀ ਦੂਈਆਂ ਸਰਕਾਰਾਂ ਨਹੀਂ ਚੱਲਣ ਦੇ ਰਹੀਆਂ।
ਹਾਂ। ਹੂੰ ਹੂੰ ਅੱਛਾ।
ਹਾਂ, ਹੁਣ ਇਹਨੇ ਥੋੜ੍ਹਾ ਜਿਹਾ ਚਲੋ ਲੋਕਾਂ ਦੇ ਵਕਤੀ ਪਿੱਛੇ ਹੜ੍ਹ ਹੁੜ ਆਉਣ ਕਰਕੇ ਲੋਕਾਂ ਦਾ ਨੁਕਸਾਨ ਬਹੁਤ ਹੋਇਆ।
ਹੂੰ ਹੂੰ
ਨੁਕਸਾਨ ਹੋਣ ਕਰਕੇ ਬਸ ਜਿਹੜੀਆਂ ਸਰਕਾਰਾਂ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ ਸੀ, ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਗੁਰਧਾਮਾਂ ਦੀ ਬੇਅਦਬੀ ਹੋਊ, ਸਿੱਖ ਦਿਖਾਵੇ ਦੇ ਹੋਣਗੇ, ਮਾੜਾ ਮੰਗਤਾ ਗੁਰੂ ਘਰ ਖਾਊਗਾ, ਸਰਕਾਰਾਂ ਭੁੱਖੀਆਂ ਹੋਣਗੀਆਂ, ਪਬਲਿਕ ਨੂੰ ਖਾ ਰਹੀਆਂ ਨੇ, ਜਿਹੜੀ ਮਰਜ਼ੀ ਸਰਕਾਰ ਆ ਜੇ ਪਬਲਿਕ ਨੂੰ ਖਾਊ ਹੀ ਖਾਊ।
ਹੂੰ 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 ਹੂੰ
ਆਹ ਹਾਲ ਹੋਇਆ ਵਾ ਹੁਣ।
ਠੀਕ ਹੈ ਜੀ।
ਇਹ ਇਤਿਹਾਸ ਆ, ਹੁਣ ਇੱਥੇ ਵੱਢ ਵਾਰ ਲੱਗਣੀ ਆ ਪੁੱਤ, ਛੱਬੀ ਚ ਲੱਗ ਜਾ, ਸਤਾਈ ਚ ਲੱਗ, ਦੁਨੀਆ ਮਰੀ ਵੀ ਹੋਊ। ਆਹ ਤੈਨੂੰ ਕਹਿਦਾ।
ਹੂੰ।